ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਗੁਲਗਲੇ ਕਚੋਰੀਆਂ। ਗੁਲਗਲੇ ਕਚੋਰੀਆਂ ਬਣਾ ਰਹੇ ਹਾਂ ਆਪਾਂ ਅੱਜ ਮਾਤਾ ਰਾਣੀ ਦਾ ਮੱਥਾ ਟੇਕਣ ਲਈ। ਸਭ ਤੋਂ ਪਹਿਲਾਂ ਬਣਾਵਾਂਗੇ ਆਪਾਂ ਗੁਲਗਲੇ। ਗੁਲਗਲੇ ਬਣਾਉਣ ਲਈ ਮੈਂ ਇਹ ਅੱਧੀ ਕੌਲੀ ਚੀਨੀ ਦੀ ਲਈ ਸੀ, ਜਿਹਨੂੰ ਮੈਂ 2-3 ਘੰਟੇ ਪਹਿਲਾਂ ਇਹਨੂੰ ਪਾਣੀ ਦੇ ਵਿੱਚ ਭਿਓ ਕੇ ਰੱਖਤਾ ਸੀ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰੀ ਚੀਨੀ ਨੂੰ ਜਿਹੜੀ ਨੂੰ ਪਾਣੀ ਦੇ ਨਾਲ ਇਹਦੇ ਮਿਕਸ ਕਰ ਦਾਂਗੇ। ਤੁਸੀਂ ਜਿਹੜੇ ਗੁਲਗਲੇ ਆ ਇਹ ਗੁੜ ਜਾਂ ਸ਼ੱਕਰ ਦੇ ਵੀ ਬਣਾ ਸਕਦੇ। ਆਪਾਂ ਇਹਦੇ ਵਿੱਚ ਥੋੜਾ ਥੋੜਾ ਕਰਕੇ ਕਣਕ ਦਾ ਆਟਾ ਜਿਹੜਾ ਪਾਵਾਂਗੇ। ਇੱਕਦਮ ਆਪਾਂ ਨੇ ਸਾਰਾ ਆਟਾ ਨਹੀਂ ਪਾਣਾ। ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਲਾਣਾ ਵੀ ਇਹਦੇ ਵਿੱਚ ਕੋਈ ਜਿਹੜੀ ਗੱਠ ਹੈ ਉਹ ਨਾ ਰਹੇ। ਆਟਾ ਜਿਹੜਾ ਆਪਣਾ ਚੰਗੀ ਤਰ੍ਹਾਂ ਪਾਣੀ ਦੇ ਨਾਲ ਮਿਕਸ ਹੋ ਗਿਆ। ਆਪਾਂ ਨੇ ਸਿਰਫ ਇੰਨਾ ਹੀ ਇਸ ਨੂੰ ਗਾੜਾ ਰੱਖਣਾ, ਇਸ ਤੋਂ ਜ਼ਿਆਦਾ ਨਾ ਪਤਲਾ ਕਰਨਾ, ਨਾ ਇਸ ਤੋਂ ਜ਼ਿਆਦਾ ਇਸ ਨੂੰ ਮੋਟਾ ਕਰਨਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚੁਟਕੀ ਨਮਕ ਦੀ, ਆਪਾਂ ਇਹਦੇ ਵਿੱਚ ਪਾਵਾਂਗੇ। ਨਮਕ ਪਾਉਣ ਨਾਲ ਹੁਣ ਕੀ ਹੁੰਦਾ, ਜਿਹੜੇ ਗੁਲਗਲੇ ਆ ਉਹ ਥੋੜੇ ਜਿਹੇ ਫਲਫੀ ਵੀ ਹੋ ਜਾਂਦੇ ਆ ਤੇ ਇਹਦਾ ਟੇਸਟ ਵੀ ਜਿਹੜਾ ਬਹੁਤ ਵਧੀਆ ਆਉਂਦਾ। ਤੇਲ ਆਪਣਾ ਗਰਮ ਹੋ ਗਿਆ ਜੀ। ਇੱਕ ਕੌਲੀ 'ਚ ਥੋੜਾ ਜਿਹਾ ਪਾਣੀ ਲਵਾਂਗੇ। ਇਹਦੇ ਵਿੱਚ ਆਪਾਂ ਇਸ ਤਰੀਕੇ ਨਾਲ ਹੱਥ ਨੂੰ ਗਿੱਲਾ ਕਰਨਾ। ਉਸ ਤੋਂ ਬਾਅਦ ਆਪਾਂ ਨੇ ਥੋੜਾ ਜਿਹਾ ਐਦਾਂ ਆਪਾਂ ਨੇ ਆਟੇ ਨੂੰ ਲੈਣਾ, ਇਦਾਂ ਲੈ ਕੇ ਆਪਾਂ ਨੇ ਇਹਦੇ ਵਿੱਚ ਇਹਨੂੰ ਛੱਡ ਦੇਣਾ। ਛੋਟੇ ਛੋਟੇ ਗੁਲਗਲੇ, ਤੁਸੀਂ ਵੱਡੇ ਛੋਟੇ ਜਿਵੇਂ ਦੇ ਤੁਸੀਂ ਪਸੰਦ ਕਰਦੇ ਆ, ਪਰ ਜ਼ਿਆਦਾ ਵੱਡੇ ਨਾ ਬਣਾਓ, ਉਹ ਜਿਹੜੇ ਉਹ ਵਿੱਚ ਤੋਂ ਕੱਚੇ ਰਹਿ ਜਾਂਦੇ ਆ। ਆਪਾਂ ਨੇ ਥੋੜੇ ਥੋੜੇ ਗੁਲਗਲਿਆਂ ਨੂੰ ਥੋੜੀ ਥੋੜੀ ਸ਼ੇਪ ਦੇ ਕੇ ਇਹਦੇ ਵਿੱਚ ਆਪਾਂ ਨੇ ਛੱਡਦੇ ਜਾਣਾ। ਇਸ ਤਰੀਕੇ ਨਾਲ ਆਪਾਂ ਸਾਰੇ ਜਿਹੜੇ ਗੁਲਗਲੇ ਆ ਆਪਣੇ ਬਣਾ ਕੇ ਤਿਆਰ ਕਰਾਂਗੇ। ਦੇਖੋ, ਆਪਣੇ ਆਪ ਹੀ ਗੁਲਗਲੇ ਜਿਹੜੇ ਉਹ ਕੜਾਹੀ ਛੱਡਣਾ ਸ਼ੁਰੂ ਕਰ ਦੇਣਗੇ, ਉੱਪਰ ਆ ਜਾਣਗੇ ਤੇ ਬਹੁਤ ਹੀ ਵਧੀਆ ਫਲਫੀ ਬਣ ਕੇ ਜਿਹੜੇ ਇਹ ਤਿਆਰ ਹੋਣਗੇ। ਪਹਿਲਾ ਪੂਰਾ ਜਿਹੜਾ ਆਪਣਾ ਬਣ ਕੇ ਤਿਆਰ ਹੋ ਗਿਆ। ਆਪਾਂ ਇਸ ਤੋਂ ਵੱਧ ਇਹਨੂੰ ਕਾਲੇ ਨਹੀਂ ਕਰਨਾ, ਨਹੀਂ ਤਾਂ ਫਿਰ ਜਿਹੜੇ ਖਾਣ ਵਿੱਚ ਥੋੜੇ ਜਿਹੇ ਕੌੜੇ ਲੱਗਣਗੇ। ਤਾਂ ਆਪਾਂ ਹੁਣ ਇਹਨਾਂ ਨੂੰ ਬਾਹਰ ਕੱਢ ਲਾਂਗੇ। ਸਾਡੇ ਇੱਥੇ ਇਹਨਾਂ ਨੂੰ ਤੇਲ ਵਿੱਚ ਹੀ ਬਣਾਇਆ ਜਾਂਦਾ, ਸਰੋਂ ਦੇ ਤੇਲ 'ਚ। ਤੁਸੀਂ ਇਹਨੂੰ ਘੀ ਜਾਂ ਰਿਫਾਈਂਡ ਵਿੱਚ ਵੀ ਬਣਾ ਸਕਦੇ। ਗੁਲਗਲਿਆਂ ਦੇ ਨਾਲ ਆਪਾਂ ਕਚੋਰੀਆਂ ਵੀ ਬਣਾ ਕੇ ਤਿਆਰ ਕਰਾਂਗੇ। ਕਚੋਰੀਆਂ ਆਪਾਂ ਲਾਲ ਆਲੂ ਦੀ ਬਣਾਵਾਂਗੇ। ਆ ਲਾਲ ਆਲੂ ਦੀ ਕਚੋਰੀ ਹੁੰਦੀ ਹੈ ਜਿਹੜੀ, ਉਹ ਫਟਦੀ ਨਹੀਂ ਹੈ। ਤਾਂ ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਉਬਾਲ ਲਿਆ ਸੀ, ਠੰਡੇ ਹੋ ਗਿਆ। ਹੁਣ ਆਪਾਂ ਇਹਦਾ ਛਿਲਕਾ ਜਿਹੜਾ ਉਤਾਰ ਦਾਂਗੇ। ਸਾਰੇ ਆਲੂਆਂ ਦਾ ਆਪਾਂ ਛਿਲਕਾ ਉਤਾਰ ਕੇ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ, ਜਾਂ ਜੇ ਥੋੜੇ ਤੁਹਾਨੂੰ ਹਾਰਡ ਲੱਗਦੇ ਆ ਤਾਂ ਤੁਸੀਂ ਉਹਨੂੰ ਕੱਦੂਕਸ ਵੀ ਕਰ ਸਕਦੇ ਆ। ਆਲੂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਪਾਵਾਂਗੇ। ਹਰੀ ਮਿਰਚ, ਅਦਰਕ ਤੇ ਥੋੜਾ ਜਿਹਾ ਲਸਣ, 2-3 ਕਲੀਆਂ ਲਸਣ ਦੀਆਂ ਮੈਂ ਇਹਨਾਂ ਨੂੰ ਕੁੱਟ ਲਿਆ, ਆਪਾਂ ਇਹਦੇ ਵਿੱਚ ਪਾਵਾਂਗੇ। ਥੋੜਾ ਜਿਹਾ ਹਰਾ ਧਨੀਆ ਪਾਵਾਂਗੇ ਆਪਾਂ ਇਹਦੇ ਵਿੱਚ, ਜੀਰਾ, ਹਲਦੀ, ਪੀਸੀ ਹੋਈ ਲਾਲ ਮਿਰਚ, ਨਮਕ। ਤੁਸੀਂ ਨਮਕ ਮਿਰਚ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਆ, ਜਿਵੇਂ ਤੁਸੀਂ ਤਿੱਖਾ ਜਾਂ ਘੱਟ ਨਮਕ, ਜੋ ਵੀ ਤੁਸੀਂ ਖਾਣਾ ਪਸੰਦ ਕਰਦੇ ਆ। ਤੁਸੀਂ ਮੇਥੀ ਨੂੰ ਥੋੜੀ ਜਿਹੀ ਇਹਦੇ ਵਿੱਚ। ਤੇ ਹੁਣ ਆਪਾਂ ਇਹ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਸਾਲੇ ਆਪਣੇ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਆਪਾਂ ਆਪਣੀਆਂ ਕਚੌਰੀਆਂ ਬਣਾਉਣੀਆਂ ਸ਼ੁਰੂ ਕਰ ਲਾਂਗੇ। ਗੁਲਗੁਲੇ ਆਪਣੇ ਬਣ ਕੇ ਤਿਆਰ ਹੋ ਗਏ ਆ ਜੀ। ਹੁਣ ਆਪਾਂ ਬਣਾਵਾਂਗੇ ਕਚੌਰੀਆਂ। ਨਾਰਮਲ ਆਟੇ ਨਾਲੋਂ ਮੈਂ ਥੋੜਾ ਜਿਹਾ ਹਾਰਡ ਇਸ ਨੂੰ ਗੁੰਨਿਆ ਸੀ। ਚੁਟਕੀ ਨਮਕ ਪਾ ਕੇ ਇਹਨੂੰ ਆਪਾਂ ਨੇ ਗੁੰਨ ਲਿਆ ਸੀ। ਆਟਾ ਆਪਣਾ ਸੈੱਟ ਹੋ ਗਿਆ। ਥੋੜਾ ਜਿਹਾ ਆਪਾਂ ਤਲੀ ਤੇ ਤੇਲ ਲਵਾਂਗੇ। ਇੱਕ ਛੋਟੇ ਪੇੜੇ ਜਿੰਨਾ ਆਪਾਂ ਆਟਾ ਲਵਾਂਗੇ ਤੇ ਇੱਕ ਲੋਈ ਬਣਾਵਾਂਗੇ ਇਹਦੀ। ਤੁਸੀਂ ਇਸ ਨੂੰ ਬੇਲਣ ਨਾਲ ਬੇਲ ਵੀ ਸਕਦੇ ਆ। ਤੇਲ ਆਪਣਾ ਗਰਮ ਹੈ, ਆਪਾਂ ਇਹਦੇ ਵਿੱਚ ਆਪਣੀ ਕਚੌਰੀ ਛੱਟਾਂਗੇ। ਕ੍ਰਿਸਪੀ ਹੋਣ ਤੱਕ ਆਪਾਂ ਕਚੌਰੀ ਨੇ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਪਕਾਵਾਂਗੇ। ਪਹਿਲੀ ਕਚੌਰੀ ਹੈ ਜਿਹੜੀ ਆਪਣੀ ਬਣ ਕੇ ਬਿਲਕੁਲ ਰੈਡੀ ਹੈ। ਤੁਸੀਂ ਦੇਖੋ, ਜਿਹੜਾ ਆਟਾ ਹੈ ਨਾ, ਮੇਨ ਜਿਹੜਾ ਸਾਰਾ ਮਸਲਾ ਆਟੇ ਦਾ ਹੈ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਹਾਰਡ ਗੁੰਨਣਾ, ਬਿਲਕੁਲ ਪਤਲਾ ਨਹੀਂ ਕਰਨਾ। ਬਿਲਕੁਲ ਬਣ ਕੇ ਕਚੌਰੀ ਜਿਹੜੀ ਆਪਣੀ ਤਿਆਰ ਹੈ। ਕਚੌਰੀ ਆਪਣੀ ਬਣ ਕੇ ਤਿਆਰ ਹੈ ਜੀ। ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਇਸ ਤਰੀਕੇ ਨਾਲ ਆਪਾਂ ਜਿਹੜੀ ਆਪਣੀ ਸਾਰੀਆਂ ਕਚੌਰੀਆਂ ਉਹਨੂੰ ਬਣਾ ਕੇ ਤਿਆਰ ਕਰਾਂਗੇ। ਆਪਣੀਆਂ ਸਾਰੀਆਂ ਕਚੌਰੀਆਂ ਤੇ ਗੁਲਗੁਲੇ ਬਣ ਕੇ ਤਿਆਰ ਹੈ ਜੀ। ਸੀ ਕਿੰਨੀਆਂ ਸੋਹਣੀਆਂ ਬਣ ਕੇ ਤਿਆਰ ਹੋਈਆਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਜਿਹੜੀ ਇਹ ਪਸੰਦ ਆਈ ਹੋਊਗੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you for watching.